ਬਣਾਈ ਬੈਠੀ ਹੈ। ਬੁੱਧੀਹੀਨ ਜਿਹੜਾ ਹੁੰਦਾ ਮੁਸੀਬਤਾਂ ਪੈਦਾ ਕਰਦਾ ਹੁੰਦਾ। ਜਿਹੜੀ ਬੁੱਧੀ ਜਦ ਕਬੁੱਧ ਬਣ ਜਾਂਦੀ ਹੈ ਨਾ, ਫਿਰ ਉਹ ਮੁਸੀਬਤਾਂ ਖੜੀਆਂ ਕਰਦੀ ਹੈ, ਆਪਣੇ ਵਾਸਤੇ ਵੀ, ਆਪਣੇ ਪਰਿਵਾਰ ਵਾਸਤੇ ਵੀ, ਆਪਣੇ ਮੁਹੱਲੇ ਵਾਸਤੇ ਵੀ, ਆਪਣੇ ਪਿੰਡ ਵਾਸਤੇ ਵੀ, ਆਪਣੇ ਦੇਸ਼ ਵਾਸਤੇ ਵੀ, ਸਾਰੀ ਦੁਨੀਆ ਵਾਸਤੇ ਵੀ। ਅਸੀਂ ਦੁਨੀਆ ਨਾਲ ਜੁੜ ਜਾਂਦੇ ਹਾਂ ਹੌਲੀ ਹੌਲੀ ਜਾ ਕੇ, ਹੌਲੀ ਹੌਲੀ ਜਾ ਕੇ ਆਦਮੀ ਸਾਰੀ ਦੁਨੀਆ ਨਾਲ ਜੁੜ ਜਾਂਦਾ। ਅਸੀਂ ਹੌਲੀ ਹੌਲੀ ਜੁੜਦੇ ਹਾਂ, Gurbani ਨੇ ਇੱਕਦਮ ਜੋੜਤਾ। ਇਹ ਹੌਲੀ ਹੌਲੀ ਜੁੜਦਾ ਆਪਣੇ ਪਰਾਏ ਨੇ ਨਾ ਇਹਦੇ ਨੇੜੇ ਤੇ। Gurbani ਇੱਕੋ ਦਮ ਜੋੜ ਦਿੰਦੀ, ਉਹ ਕਹਿੰਦੇ ਸਾਰੇ ਹੀ ਤੇਰੇ ਨੇ, ਤੂੰ ਸਾਰਿਆਂ ਦਾ, ਰੌਲਾ ਮੁੱਕਿਆ। ਇਹ ਵਿਚਾਰ ਲੀਆਂ ਜਿਹੜੀਆਂ ਸਟੈਪ ਨੇ ਨਾ, ਤੈਂ ਅੱਜ ਹੀ ਮੇਰੀ ਤਹਿਸੀਲ ਦਾ, ਅੱਜ ਹੀ ਮੇਰੇ ਮਹੱਲੇ ਦਾ, ਅੱਜ ਹੀ ਮੇਰੀ ਵਾਰਡ ਦਾ, ਅੱਜ ਹੀ ਸਾਡਾ ਆਪਣਾ ਘਰ ਦਾ, ਅੱਜ ਹੀ ਰਿਸ਼ਤੇਦਾਰ ਹੈ, ਅੱਜ ਹੀ ਸਕਾ ਭਾਈ ਆ, ਅੱਜ ਹੀ ਚਾਚੇ ਦਾ ਮੁੰਡਾ, ਇਹ 'ਚ ਫਰਕ ਹੈ। ਇਹ ਤਾਂ ਝਗੜੇ ਪਾਉਣ ਵਾਲੀ ਗੱਲ ਹੈ ਨਾ। ਇਹ ਪੌੜੀਆਂ ਨਹੀਂ ਹਨ ਇਹਦੇ ਵਿੱਚ, Gurbani 'ਚ ਨਹੀਂ ਇਹ ਪੌੜੀਆਂ, ਇਹ ਆਦਮੀ ਦੀਆਂ ਬਣਾਈਆਂ ਹੋਈਆਂ ਪੌੜੀਆਂ ਨੇ। ਇਹ ਕੁਟਲਤਾ ਦੀਆਂ ਪੌੜੀਆਂ ਬਣਾਈਆਂ ਹੋਈਆਂ ਨੇ, ਕੁਟਲ ਨੀਤੀ ਦੀਆਂ ਪੌੜੀਆਂ, ਆਪਣੇ ਪਰਾਏ ਦੀਆਂ। ਇਹ ਤਾਂ Gurbani ਖਿਲਾਫ ਹੈ, ਇਸੇ ਦੇ ਖਿਲਾਫ ਹੈ। ਬਸ ਫੇਰ ਜਦ ਸਾਰੇ ਇੱਕ ਨੇ, ਆਪਣਾ ਪਰਾਇਆ ਕੋਈ ਹੈ ਨਹੀਂ, ਫਿਰ ਆਪੇ ਕਾਬਲ ਨੂੰ ਮੂਹਰੇ ਲਿਆ, ਉਹ ਵੀ ਮੇਰਾ, ਉਹ ਵੀ ਮੇਰਾ, ਉਹ ਵੀ ਮੇਰਾ, ਉਹ ਵੀ ਮੇਰਾ। ਕਾਬਲ ਜਿਹੜਾ ਉਹ ਹੋ ਗਿਆ ਉਹ ਵੀ ਕਾਬਲੀਅਤ ਦਾ ਹੀ ਕੰਮ ਕਰੋ, ਫੇਰ ਇਹ ਬਦਲ ਸਕਦਾ ਸਭ ਕੁਝ, ਵਰਨਾ ਨਹੀਂ ਬਦਲ ਸਕਦਾ। Gurbani ਜੇ ਲਾਗੂ ਹੋ ਜਵੇ Gurmat, ਇੱਥੇ ਇੱਥੇ ਹੀ ਸੱਚਖੰਡ ਬਣ ਜਵੇ। ਜੇ ਸੱਚਖੰਡ 'ਚ ਕੀ ਆ, Gurmat ਤੇ ਲਾਗੂ ਹੈ, ਹੋਰ ਉੱਥੇ ਕੀ ਹੈ? ਇਹ ਸੰਵਿਧਾਨ ਲਾਗੂ ਹੈ ਉੱਥੇ, ਇੱਥੇ ਲਾਗੂ ਹੈ ਨਹੀਂ। ਇੱਥੇ ਹੀ ਸੁਰਗ ਬਣ ਜਵੇ, ਐਵੇਂ ਬਣੂਗਾ, ਵਰਨਾ ਕੋਈ ਤਰੀਕਾ ਨਹੀਂ ਸੁਰਗ ਬਣਨ ਦਾ। ਕੁਟਲਤਾ ਛੱਡਣੀ ਪਊਗੀ। ਹੁਣ ਕੁਟਲ ਨੀਤੀ ਪੜ੍ਹ ਕੇ ਕਹਿੰਦੇ ਨੇ ਅਸੀਂ ਜੀ ਕਿਤਾਬਾਂ ਪੜ੍ਹ ਲਈਆਂ। ਉਹ ਤੁਸੀਂ ਵਿਗੜ ਗਏ ਕਿ ਪੜ੍ਹ ਲਈਆਂ? ਠੱਗੀਆਂ ਮਾਰਨੀਆਂ ਪੜ੍ਹ ਲਈਆਂ ਤੁਸੀਂ, ਧੋਖੇ ਦੇਣੇ ਪੜ੍ਹ ਲਏ। ਇਹ ਪੜ੍ਹਾਈ ਹੈ। ਫਟਕੜੀ ਪਾ ਕੇ ਦੁੱਧ ਵਿਗਾੜਤਾ, ਇਹ ਸੁਕੰਬਿਆ ਨਹੀਂ ਦੁੱਧ ਵਿਗਾੜਤਾ। ਕਹਿੰਦੇ ਜੀ ਅਸੀਂ ਬਹੁਤ ਉਸਤਾਦ ਹੋ ਗਏ, ਤੁਸੀਂ ਤਾਂ ਵਿਗਾੜਤਾ ਸਭ ਕੁਛ। ਆ ਜੀ ਰਾਇਤਾ ਦੇ ਦਿਓ ਇਹਨਾਂ ਨੂੰ, ਉਹ ਦੇ ਦਿਓ ਉਹਨਾਂ ਨੂੰ, ਫਲਾਨਾ ਦੇ ਦਿਓ। ਕੀ ਝਗੜਿਆਂ ਦੇ ਵਿੱਚ ਇਹਨਾਂ 'ਚ ਰੱਖਿਆ ਕੀ? ਧੜੇਬੰਦੀਆਂ ਬਣ ਗਈਆਂ। ਤੇ ਜਿਹੜੇ ਦੇਸ਼ ਦੇ ਵਿੱਚ ਧੜੇਬੰਦੀ ਹੋਵੇ ਉਹਨੂੰ ਦੁਸ਼ਮਣ ਦੀ ਕੀ ਲੋੜ ਹੈ ਬਾਹਰਲੇ ਦੀ? ਜਿਹੜੇ ਘਰ 'ਚ ਧੜੇਬੰਦੀ ਹੋਵੇ ਉਹਨੂੰ ਬਾਹਰਲੇ ਦੁਸ਼ਮਣ ਦੀ ਕੀ ਲੋੜ ਹੁੰਦੀ ਹੈ?
ਜਿਹੜੇ ਦੇਸ਼ ਵਿੱਚ ਰੌਲਾ ਹੀ ਏਕਤਾ ਦਾ ਪਾਉਂਦੇ ਨੇ, ਏਕਤਾ ਹੈ ਕਿੱਥੇ? ਸੱਚ ਤਾਂ ਇਹੀ ਹੈ। ਝੂਠ 'ਚ ਅਸੀਂ ਜੋ ਮਰਜ਼ੀ ਕਹੀ ਜਾਈਏ, ਬਾਹਰ ਦਿਖਾਉਣ ਵਾਸਤੇ ਜੋ ਮਰਜ਼ੀ ਝੂਠ ਬੋਲੀ ਜਾਈਏ, ਸਾਰਿਆਂ ਨੂੰ ਇਹ ਪਤਾ, ਆਪਾਂ ਨੂੰ ਵੀ ਪਤਾ, ਸਾਨੂੰ ਵੀ ਪਤਾ। ਫਿਰ ਇਹ ਵੀ ਕਹੀ ਜਾਂਦੇ ਬੈਡ ਆਨਸਰ ਦੇਸ਼ ਦੇ। ਬੈਡ ਆਨਸਰ ਕਿੱਥੋਂ ਪੈਦਾ ਹੋ ਗਏ? ਇਹ ਕਿੱਥੋਂ ਆ ਗਏ? ਜੇ ਬੈਡ ਆਨਸਰ ਹੈਗੇ ਨੇ, ਕਿਉਂ ਆ ਗਏ? ਉਹ ਦੇਸ਼ ਦੇ ਕਿੱਥੋਂ ਆ ਗਏ ਉਹ? ਅਸੀਂ ਸਾਡੇ ਪੈਦਾ ਕੀਤੇ ਹਨ। ਇਹ ਨਹੀਂ ਪਤਾ ਵੀ ਅਸੀਂ ਵੀ ਬੈਡ ਆਨਸਰ ਹਾਂ। ਬੈਡ ਆਨਸਰ ਤਾਂ ਜਿਹੜੇ ਬੈਠੇ ਹਕੂਮਤ ਵਾਲੇ ਨੇ ਉਹ ਵੀ ਹੈਗੇ ਨੇ, ਉਹਨਾਂ 'ਚ ਵੀ ਹੈਗਾ। ਅਸਲ ਤਾਂ ਉਹੀ ਬੈਡ ਆਨਸਰ ਨੇ, ਪਹਿਲਾਂ ਉਹ ਉਹ ਤੋਂ ਥੱਲੇ ਆ ਜਾਂਦੇ, ਜਥਾ ਰਾਜਾ ਤਥਾ ਪਰਜਾ। ਸਾਰੇ ਬੈਡ ਆਨਸਰ ਨੇ ਬਹੁਤੇ, ਕੋਈ ਬਿਰਲਾ ਬਿਰਲਾ ਹੀ ਆ ਸੱਚਾ ਸੁੱਚਾ, ਬਾਕੀ ਸਭ ਬੈਡ ਆਨਸਰ ਨਾਲ ਭਰਿਆ ਹੋਇਆ। ਕਿਸੇ 'ਚ ਜ਼ਿਆਦਾ, ਕਿਸੇ 'ਚ ਘੱਟ ਹੈ। ਖੂਨ ਇੱਕੋ ਜਿਹਾ ਹੀ ਹੈ ਸਾਰਿਆਂ 'ਚ, ਇੱਕੋ ਪਾਣੀ ਪੀਂਦੇ ਨੇ, ਇੱਕੋ ਹੀ ਹਵਾ, ਇੱਕੋ ਮਾਹੌਲ ਹੈ, ਇੱਕੋ ਜਿਹਾ ਹੀ ਲੋਭ ਹੈ ਸਾਰਿਆਂ 'ਚ, ਇੱਕੋ ਜਿਹਾ ਹੀ ਹੰਕਾਰ ਹੈ, ਇੱਕੋ ਜਿਹਾ ਹੀ ਭਰਮ ਹੈ, ਇੱਕੋ ਜਿਹਾ ਹੀ ਮੋਹ ਹੈ ਸਾਰਿਆਂ 'ਚ। ਤੇ ਇਹ ਚਾਰੇ ਪੰਜੇ ਚੀਜ਼ਾਂ ਬੈਡ ਆਨਸਰ ਨੇ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਤਾਂ ਬੈਡ ਆਨਸਰ ਹੈ ਜਿਹੜਾ ਇਹਦੇ ਨਾਲ ਰਲਿਆ ਹੋਇਆ, ਸਾਰਾ ਬੈਡ ਆਨਸਰ ਹੀ ਵਿਗਾੜਿਆ ਹੋਇਆ ਉਹ। ਇਹ ਬੈਡ ਆਨਸਰ ਬਣਾਉਣ ਦੀ ਦਵਾਈ ਹੈ। ਇਹ ਬੈਡ ਆਨਸਰ ਹੀ ਬਣਾਉਂਦੀਆਂ ਨੇ, ਪੈਦਾ ਕਰਦੀਆਂ ਨੇ। ਇਹ ਅਸੀਂ ਛੱਡਦੇ ਨਹੀਂ। ਸਾਰਾ ਵਿਗੜਿਆ ਹੋਇਆ ਹੀ ਹੈ ਸਾਰਾ ਕੋੜਵਾ। ਤਾਂ ਹੀ ਸੱਚਖੰਡ ਵਾਲੇ ਨੇ ਇੱਥੇ ਕੱਢਤੇ ਇਹ ਵੀ ਤੁਸੀਂ ਉੱਥੇ ਰਹੋ ਜੀ, ਪਰੇ ਆਪਣੇ ਫੈਸਲੇ ਕਰਦੇ ਰਹੋ, ਆਪੇ ਵੋਟਾਂ ਵਾਟਾਂ ਪਾ ਲਓ, ਚਾਹੇ ਲੜਾਈ ਕਰਕੇ ਕਰ ਲਓ, ਜਿਵੇਂ ਮਰਜ਼ੀ ਕਰ ਲਓ, ਸਿਆਣਪ ਨਾਲ ਕਰ ਲਓ, ਚਾਹੇ ਮੂਰਖਤਾ ਨਾਲ ਕਰ ਲਓ। ਫੈਸਲੇ ਸਿਆਣਪ ਨਾਲ ਵੀ ਹੋ ਜਾਂਦੇ ਨੇ, ਮੂਰਖਤਾ ਨਾਲ ਵੀ ਹੋ ਜਾਂਦੇ ਨੇ। ਰਸ਼ੀਆ ਟੁੱਟ ਗਿਆ, ਇੱਕ ਵੀ ਆਦਮੀ ਨਹੀਂ ਮਰਿਆ। ਬੰਗਲਾਦੇਸ਼ ਅੱਡ ਹੋਇਆ, ਲੱਖਾਂ ਆਦਮੀ ਮਰ ਗਏ। ਅੱਡ ਤਾਂ ਫਿਰ ਵੀ ਹੋ ਗਿਆ ਨਾ। ਇੰਨੇ ਆਦਮੀ ਮਾਰੇ, ਕਿਉਂ ਮਾਰੇ? ਹਿੰਦੁਸਤਾਨ ਡਿਵਾਈਡ ਹੋਇਆ, ਲੱਖਾਂ ਆਦਮੀ ਮਾਰਤੇ। ਉਹ ਸਿਆਣੇ ਸੀ, ਅੱਡ ਹੋ ਗਏ, ਇੱਕ ਵੀ ਬੰਦਾ ਨਹੀਂ ਮਾਰਿਆ। ਅੱਡ ਤਾਂ ਉਹ ਵੀ ਹੋ ਗਏ ਨਾ। ਅਕਲ ਵਾਲੇ ਕੌਣ ਹੋਏ ਫਿਰ? ਜਿਹੜੇ ਨੁਕਸਾਨ ਕਰਕੇ ਅੱਗਾਂ ਲਾ ਕੇ ਫੂਕ ਕੇ ਬੰਦੇ ਮਾਰ ਕੇ ਅੱਡ ਹੋਏ, ਉਹ ਚੰਗੇ ਹੋਏ। ਹੁਣ ਗਾਹਾਂ ਨੂੰ ਦੁਸ਼ਮਣ ਬਣੇ ਬੈਠੇ ਨੇ, ਉਹ ਚੰਗੇ ਹੋਏ ਕਿ ਜਿਹੜੇ ਕਹਿੰਦੇ ਹੱਸਦੇ ਹੱਸਦੇ ਸੱਜਣ ਛੋਡੀਏ ਫੇਰ ਮਿਲਣ ਕੀ ਆਸ। ਸਿਆਣੇ ਉਹ ਨੇ ਕਿ ਹੱਸਦੇ ਸੱਜਣ ਛੋਡੀਏ, ਸੱਜਣਾਂ ਨੂੰ ਹੱਸਦਿਆਂ ਨੂੰ ਛੱਡ ਦਈਏ ਵੀ ਹੁਣ ਭਾਈ ਆਪਣੀ ਨਿਭਣੀ ਨਹੀਂ, ਹੁਣ ਆਪਾਂ ਅੱਡ ਅੱਡ ਹੋ ਜਾਈਏ, ਇਹ ਤੋਂ ਜ਼ਿਆਦਾ ਨਾ ਖਰਾਬਾ ਹੋ ਜਾ ਕੰਮ। ਤਾਂ ਦੁਬਾਰਾ ਮਿਲਣ ਦੀ ਆਸ ਵੀ ਹੁੰਦੀ ਹੈ ਜੇ ਹੱਸਦੇ ਛੱਡ ਦਈਏ। ਇਹ ਸੀ ਸਿਆਣਪ। ਇਹਨਾਂ ਨੂੰ ਕੌਣ ਸਮਝਾਵੇ, ਇਹ ਤਾਂ ਆਪੇ ਬਹੁਤ ਪੜ੍ਹੇ ਹੋਏ ਨੇ। ਹਾਂਜੀ,
ਸੰਕਟੀ ਨਿਵਾਰਨੀ ਅਧਮ ਉਧਾਰਨੀ।
ਇਹ ਸੰਕਟ ਨੇ, ਸੰਕਟ ਦੀ ਗੱਲ ਚੱਲਦੀ ਸੀ, ਹੁਣ ਸੰਕਟ ਸਾਰੇ ਹੀ ਨੇ। ਸੰਕਟ ਲੈ ਕੇ ਤੁਰ ਤੇ ਤੁਰ ਤੇ ਆਪਾਂ ਡਿਸਕਸ ਕਰ ਲਿਆ। ਘਰਾਂ 'ਚ ਵੀ ਸੰਕਟ ਨੇ, ਇੱਥੇ ਤਾਂ ਘਰ ਵਾਲੀ ਦਾ ਘਰ ਵਾਲੇ ਦਾ ਸੰਕਟ ਖੜਾ ਹੋ ਗਿਆ, ਇੰਨਾ ਸਿਆਣਾ ਹੈ ਹੈਗਾ, ਹੁਣ ਆਦਮੀ ਹੋ ਗਿਆ। ਆਦਮੀ ਔਰ ਔਰਤ ਇੰਨੇ ਜ਼ਿਆਦਾ ਸਿਆਣੇ ਹੋ ਗਏ ਨਾ, ਓਵਰ ਕਲੇਵਰ ਹੋ ਗਏ, ਦੋਹਾਂ ਦੀ ਨਹੀਂ ਬਣਦੀ। ਬਸ ਇਹ ਹੱਦ ਹੈ ਕਲੇਵਰਟੀ ਇਹਦੀ, ਇਹ ਤੋਂ ਗਾਂਹ ਮੌਤ ਹੈ, ਹੋਰ ਕੁਝ ਨਹੀਂ ਹੈ। ਜਦੋਂ ਆਦਮੀ ਔਰਤ ਦੀ ਖਟਪਟ ਹੋ ਜਾਏ ਤਾਂ ਅੱਗੇ ਮੌਤ ਹੈ, ਹੋਰ ਕੁਝ ਨਹੀਂ ਹੁੰਦਾ। ਇਹ ਦੋ ਅੱਗੇ ਸਮਾਪਤੀ ਹੈ। ਇਹ ਦੋ ਚੀਜ਼ਾਂ ਐਸੀਆਂ ਨੇ ਜਿਨ੍ਹਾਂ ਦਾ ਬਾਰ-ਬਾਰ ਗੱਲ Gurmat ਵਿੱਚ ਜ਼ਿਕਰ ਹੈ। ਇਹ ਰਿਸ਼ਤਾ ਗੁਰਮੁਖ ਦਾ ਪਰਮੇਸ਼ਰ ਨਾਲ ਹੈ, ਇਹ ਗੁਰਮੁਖ ਦਾ ਪਰਮੇਸ਼ਰ ਨਾਲ ਰਿਸ਼ਤਾ ਹੈ। ਖਸਮ ਛੋੜ ਦੂਜੇ ਲੱਗੇ ਡੁੱਬੇ ਸੇ, ਖਸਮ ਪਰਮੇਸ਼ਰ ਨੂੰ ਕਿਹਾ ਹੋਇਆ।
ਵਣਜਾਰਿਆ।
ਜੇ ਖਸਮ ਵਾਲਾ ਰਿਸ਼ਤੇ 'ਚ ਵੀ ਖਟਾਸ ਪੈਦਾ ਹੋ ਗਈ ਨਾ, ਦ્વੈਤ ਪੈਦਾ ਹੋ ਗਈ, ਫਿਰ ਮੌਤ ਹੈ ਮੌਤ ਹੈ, ਫਿਰ ਕੁਝ ਵੀ ਨਹੀਂ। ਇਹ ਕਹਿੰਦੇ ਨੇ ਪੜ੍ਹ ਲੈ ਕੇ, ਮੈਂ ਕਹਿੰਦਾ ਇਹ ਬੇਅਕਲ ਹੋ ਗਏ। ਬੇਅਕਲੀ ਦੀ ਐਕਸਟ੍ਰੀਮ ਤੇ ਪਹੁੰਚ ਗਈ ਹੈ ਇਸ ਵਕਤ ਸੰਸਾਰ। ਐਦੋਂ ਵੱਡੀ ਬੇਅਕਲੀ ਕਿਤੇ ਨਹੀਂ ਹੋਣੀ ਹੁਣ। ਇਹ ਅਕਲ ਵਾਲੇ ਨਹੀਂ ਹੋਏ, ਬੇਅਕਲ ਹੋ ਗਏ ਸਾਰੇ, ਅਕਲ ਖਾਨਿਆਂ ਚਲੀ ਗਈ ਸਭ ਦੀ। ਅਕਲ ਵਾਲਾ ਘਰੇ ਇਹਨਾਂ ਨੂੰ ਅਕਲ ਦਾ ਪਤਾ ਹੀ ਨਹੀਂ ਅਕਲ ਕੀ ਹੁੰਦੀ ਹੈ। ਜਿੱਥੇ ਬਾਦ ਵਿਵਾਦ ਹੈ ਉੱਥੇ ਅਕਲ ਹੁੰਦੀ ਹੋਈ ਨਹੀਂ। ਅਕਲ ਗਵਾਈ ਹੈ, ਬਾਦ ਅਕਲੀਏ ਨਾ ਆਖੀਏ। ਤੇ ਸਾਰੇ ਜਿਹੜੇ ਘਰ 'ਚ ਬਾਦੋ ਬਾਦ ਹੈ, ਜਿਹੜੀ ਔਰਤ ਆਦਮੀ ਨਾਲ ਵਿਵਾਦ ਕਰਦੀ ਹੈ, ਕਹਿੰਦੇ ਕਿ ਖਸਮ ਹੈ ਨਾ ਜਿਹੜਾ, ਖਸਮੇ ਕਰੇ ਬਰਾਬਰੀ ਫਿਰ ਗੈਰਤ ਅੰਦਰ ਪਾਏ। ਇਹ ਕਹਿੰਦੇ ਨਹੀਂ ਆਦਮੀ ਔਰਤ ਬਰਾਬਰ ਨੇ Gurbani 'ਚ। ਉਹ Gurbani ਕੁਝ ਹੋਰ ਕਹਿੰਦੀ ਹੈ, ਇਹਨਾਂ ਦੀ ਬੁੱਧੀ ਭ੍ਰਸ਼ਟ ਹੋਈ ਹੋਈ ਹੈ। ਵਿਦਵਾਨ ਨੇ ਨਾ, ਬੁੱਧੀ ਤਾਂ ਇਹਨਾਂ ਦੀ ਭ੍ਰਸ਼ਟ ਹੈ, Gurbani ਦੇ ਆਪਣੇ ਮੁਤਾਬਕ ਅਰਥ ਕਰਦੇ ਨੇ। ਹਾਂ ਬਈ Gurbani ਵੀ ਇਹ ਕਹਿੰਦੀ ਹੈ ਜੋ ਅਸੀਂ ਕਰਦੇ ਹਾਂ, Gurbani ਕੋਈ ਨਹੀਂ ਕਹਿੰਦੀ ਇਹ ਗੱਲ। Gurbani ਕਹਿੰਦੀ ਖਸਮੇ ਕਰੇ ਬਰਾਬਰੀ ਫਿਰ ਗੈਰਤ ਅੰਦਰ ਪਾਏ। ਉੱਥੇ ਸਿੱਟ ਦੂਗਾ ਜਿੱਥੋਂ ਨਰਕ ਦੇ ਵਿੱਚ ਸਿੱਟ ਦੂਗਾ ਚੱਕ। ਇਹ ਕਹਿੰਦੀ ਹੈ, ਕਦੋਂ ਕਹਿੰਦੀ ਹੈ ਬਰਾਬਰੀ ਹੈ? ਬਰਾਬਰੀ ਕਦੋਂ ਕਹਿੰਦੀ ਹੈ? ਉਹ ਤਾਂ ਕਹਿੰਦੀ ਹੈ ਜੇ ਕਰਿਆ ਬਰਾਬਰੀ, ਜੇ ਸੋਚਿਆ ਖਸਮ ਦੀ ਬਰਾਬਰੀ ਕਰਨੀ ਤਾਂ ਨਰਕ ਦੇ ਵਿੱਚ ਚਲੀ ਜਾਏਗੀ ਇੱਕਦਮ। ਤੇ ਇਦੋਂ ਵੱਡੀ ਤਾਂ ਕੋਈ ਸਜ਼ਾ ਹੀ ਨਹੀਂ ਹੈ ਫਿਰ, ਇਹ ਤੋਂ ਵੱਡੀ ਤਾਂ ਕੋਈ ਸਜ਼ਾ ਨਹੀਂ ਹੈ। ਨਰਕ ਬਣ ਜੂਗਾ ਸੰਸਾਰ, ਨਰਕ ਬਣਿਆ ਹੋਇਆ ਤਾਂ ਹੀ ਹੈ।